ਮੇਰਾ ਨਾਮ ਅਨਮੋਲਜੀਤ ਸਿੰਘ ਹੈ ਤੇ ਮੇਰੀ under under India under nineteen 'ਚ ਸਿਲੈਕਸ਼ਨ ਹੋਈ ਆ, ਸਟ- ਅ, ਜਿਹੜਾ ਟੂਰ ਚੱਲਿਆ ਆਸਟ੍ਰੇਲੀਆ ਲਈ।
ਸਰ, ਕਦੋਂ ਅ, ਤੁਸੀਂ ਇਹ ਸਿਲੈਕਟ ਹੋਏ ਹੋ? ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਪ੍ਰੈਕਟਿਸ ਕਰਦੇ ਨੂੰ? ਮਤਲਬ ਪੜ੍ਹਾਈ ਕਿੰਨੀ ਕੁ, ਤੁਹਾਡੀ ਐਜੂਕੇਸ਼ਨ ਜਿਹੜੀ ਹੈਗੀ ਹੈ?
ਮੈਂ ਸੱਤ ਸਾਲ ਦੀ ਉਮਰ ਤੋਂ ਸਟਾਰਟ ਕਰਤੀ ਸੀ ਕ੍ਰਿਕਟ ਖੇਲਣਾ ਤੇ ਜੁਲਾਈ 'ਚ ਮੇਰੀ ਸਿਲੈਕਸ਼ਨ ਹੋਈ ਸੀਗੀ ਤੇ ਮਤਲਬ ਕਿ ਦਸਵੀਂ ਕਲਾਸ 'ਚ ਮੈਂ ਪੜ੍ਹਦਾ ਨਾਲ ਨਾਲ। ਹਾਂਜੀ।
ਅੱਛਾ, ਹੁਣ ਪੜ੍ਹਾਈ ਦੇ ਨਾਲ ਨਾਲ ਤੁਹਾਡਾ ਮਤਲਬ ਸਪੋਰਟਸ ਦਾ ਜਾਰੀ ਹੈ?
ਹਾਂਜੀ।
ਪੜ੍ਹਾਈ ਦੇ ਨਾਲ ਨਾਲ ਸਪੋਰਟਸ ਜਾਰੀ ਹੈ?
ਹਾਂਜੀ, ਮਤਲਬ ਪੜ੍ਹਾਈ ਦੇ ਨਾਲ ਨਾਲ ਸਪੋਰਟ ਜਾਰੀ ਆ ਤੇ ਨਾਲ ਨਾਲ ਮੈਂ ਅ, ਖੇਲਦਾ, ਕ੍ਰਿਕਟ ਖੇਲੀ ਜਾਂਦਾ, ਬਟ ਨਾਲ ਨਾਲ ਬਟ ਪੜ੍ਹਾਈ ਨੂੰ ਇੰਨਾ ਸਮਾਂ ਨਹੀਂ ਦੇ ਪਾਉਂਦਾ, ਬਟ ਠੀਕ ਠੀਕ ਹੈ, ਨਾਲ ਨਾਲ ਚੱਲੀ ਜਾ ਰਹੀ ਹੈ ਪੜ੍ਹਾਈ।
ਅੱਛਾ, ਫੈਮਿਲੀ ਦੀ ਕਿੱਦਾਂ ਦੀ ਸਪੋਰਟ ਰਹੀ ਹੈ?
ਫੈਮਿਲੀ ਦੀ ਸ਼ੁਰੂ ਤੋਂ ਸਪੋਰਟ ਵਧੀਆ ਰਹੀ ਹੈ। ਉਹਨਾਂ ਨੇ ਕਦੀ ਮੈਨੂੰ ਰੋਕਿਆ ਨਹੀਂ, ਟੋਕਿਆ ਨਹੀਂ। ਉਹ ਕਹਿੰਦੇ ਕਿ ਜੋ ਤੂੰ ਕਰਨਾ ਉਹ ਕਰ ਆਪਣਾ ਵਧੀਆ, ਬਸ ਆਪਣਾ ਸਾਨ- ਸਾਨੂੰ ਪ੍ਰਾਊਡ ਫੀਲ ਕਰਾ ਕੇ ਦੇਈਂ।
ਅੱਛਾ, ਇਹ ਸੁਪਨਾ ਕਿਹਦਾ ਸੀਗਾ ਕ੍ਰਿਕਟ ਦਾ? ਮਤਲਬ ਤੁਹਾਡਾ ਆਪਣਾ ਸੀ ਜਾਂ ਮਦਰ ਫਾਦਰ ਦਾ?
ਅ, ਪਾਪਾ ਖੇਲਦੇ ਸੀਗੇ ਸਟਾਰਟਿੰਗ ਤੋਂ ਤੇ ਉਹਨਾਂ ਦਾ ਸੁਪਨਾ ਸੀਗਾ। ਫਿਰ ਉਹਨਾਂ ਨੇ ਬਾਅਦ 'ਚ ਮੈਨੂੰ ਕਿਹਾ ਕਿ ਖੇਲਣਾ ਤੇ ਫਿਰ ਮੈਨੂੰ ਵੀ ਸ਼ੌਂਕ ਸੀਗਾ ਖੇਲਣ ਦਾ ਤੇ ਫਿਰ ਨਾਲ ਨਾਲ ਮੈਂ ਖੇਲਦਾ ਰਿਹਾ।
ਅੱਛਾ, ਹੁਣ ਕਿਸ ਤਰੀਕੇ ਦੀ ਅ, ਤੁਹਾਡੀ ਤਿਆਰੀ ਹੈਗੀ ਆ ਜਾਂ ਅ, ਕਿੰਨੀ ਤਰੀਕ ਨੂੰ ਤੁਸੀਂ ਜਾਣਾ?
ਮੈਂ ਸਤੰਬਰ ਇੱਕੀ ਸਤੰਬਰ ਨੂੰ ਸਾਡੇ ਮੈਚ ਸਟਾਰਟ ਨੇ ਤੇ ਸਤੰਬਰ ਪਹਿਲਾਂ ਹੀ, ਉਸ ਤੋਂ ਪਹਿਲਾਂ ਹੀ ਪੰਦਰਾਂ ਤਰੀਕ ਨੂੰ ਅਸੀਂ ਨਿਕਲ ਜਾਂਗੇ ਇੱਥੋਂ ਇੰਡੀਆ ਤੋਂ।
ਤਾਂ ਹੁਣ ਅੱਗੇ ਕੀ ਏਮ ਲੈ ਕੇ ਚੱਲੇ ਹੋ ਕਿ?
ਅਗਲੇ ਸਾਲ ਅੰਡਰ ਉੱਨੀ ਇੰਡੀਆ ਵਰਲਡ ਕੱਪ ਖੇਲਣਾ ਹੈ ਤੇ ਉਸ ਤੋਂ ਬਾਅਦ ਸੀਨੀਅਰ ਟੈਸਟ ਟੀਮ 'ਚ ਆਪਣੀ ਜਗ੍ਹਾ ਬਣਾਉਣੀ ਹੈ ਤੇ ਆਪਣੇ ਘਰਦਿਆਂ ਨੂੰ ਪ੍ਰਾਊਡ ਫੀਲ ਕਰਾਉਣਾ ਤੇ ਆਪਣੇ ਕੋਚ ਨੂੰ ਪ੍ਰਾਊਡ ਫੀਲ ਕਰਾਉਣਾ।
ਲੱਗਦਾ ਟੀਵੀ ਤੇ ਜਿਵੇਂ ਆਪਾਂ ਆਮ ਤੌਰ ਤੇ ਮੈਚ ਦੇਖਦੇ ਹਾਂ, ਹੁਣ ਉੱਥੇ ਪ੍ਰੈਕਟੀਕਲੀ ਆਪਾਂ ਉਹਨਾਂ ਦੇ ਨਾਲ ਜਾ ਕੇ ਖੇਲਣਾ, ਉਹ- ਉਸ ਟੀਮ ਦੇ ਨਾਲ ਅ, ਹਿੱਸਾ ਲੈਣਾ ਜਿਹੜੀ ਟੀਮ ਨੂੰ ਆਪਾਂ ਟੀਵੀ ਤੇ ਦੇਖਦੇ ਨੇ।
ਹਾਂਜੀ, ਮਤਲਬ ਬਹੁਤ ਵਧੀਆ ਲੱਗਦਾ ਕਿ ਪਹਿਲੀ ਵਾਰ ਅਸੀਂ ਪਹਿਲੀ ਵਾਰ ਟੀਵੀ ਤੇ ਅੰਡਰ ਸੋਲਾਂ ਦਾ ਮੈਚ ਆਇਆ ਸੀ ਸਾਡਾ ਤੇ ਉਸ 'ਚ ਫਿਰ ਮੇਰੇ ਘਰਦਿਆਂ ਨੇ ਵੀ ਦੇਖਿਆ ਤੇ ਬਹੁਤ ਵਧੀਆ ਲੱਗਾ ਉਹਨਾਂ ਨੂੰ, ਸਾਰਿਆਂ ਨੇ ਦੇਖਿਆ ਸੀਗਾ ਤੇ ਕਾਫੀ ਜਣਿਆਂ ਦੇ ਮੈਸੇਜ ਵੀ ਆਏ ਮੈਨੂੰ ਕਿ ਇੱਦਾਂ ਇੱਦਾਂ ਕਰਕੇ ਪ੍ਰਾਊਡ ਫੀਲ ਸੀਗਾ ਤੇ ਉਹਨਾਂ ਨੇ ਕੀਤਾ।
ਕਿੰਨੇ ਕੁ ਨੌਜਵਾਨ ਆ ਤੁਹਾਡੇ ਨਾਲ ਜਾ- ਜਿਹੜੇ ਜਾ ਰਹੇ ਆ, ਕਿੱਥੋਂ ਕਿੱਥੋਂ ਦੇ?
ਤਿੰਨ ਨੇ, ਇੱਕ ਮੈਂ ਲੁਧਿਆਣੇ ਦਾ ਤੇ ਇੱਕ ਪਟਿਆਲੇ ਦਾ ਵਿਹਾਨ ਮਲਹੋਤਰਾ, ਇੱਕ ਅੰਮ੍ਰਿਤਸਰ ਦਾ ਰਾਹੁਲ ਕੁਮਾਰ। ਹਾਂਜੀ।
ਤਿਆਰੀ ਪੂਰੀ ਹੈ?
ਹਾਂਜੀ, ਪੂਰੀ ਜੀ।
ਕੀ ਸੁਨੇਹਾ ਨੌ- ਨੌਜਵਾਨਾਂ ਨੂੰ?
ਉਹਦੇ ਕੋਲ ਬਸ ਮਿਹਨਤ ਕਰਦੇ ਜਾਓ, ਆਪਣਾ ਡਿਸਿਪਲਿਨ ਰਹੋ ਤੇ ਗਲਤ ਕੰਮਾਂ ਤੋਂ ਦੂਰ ਰਹੋ ਬਸ।
ਐਮਐਲਏ ਸਾਹਿਬ, ਅੱਜ ਅਨਮੋਲਜੀਤ ਸਿੰਘ ਅੰਡਰ ਉੱਨੀ ਖੇਡਣ ਜਾ ਰਿਹਾ ਆਸਟ੍ਰੇਲੀਆ ਵਿੱਚ।
ਸਾਡੇ ਲੁਧਿਆਣੇ ਵਾਸਤੇ, ਸਾਡੇ ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿ ਸਾਡੇ ਲੁਧਿਆਣੇ ਸ਼ਹਿਰ ਦਾ ਬੱਚਾ ਅਨਮੋਲ ਅੰਡਰ ਉੱਨੀ ਵਿੱਚ ਆਸਟ੍ਰੇਲੀਆ ਵਿਖੇ ਖੇਡਣ ਜਾ ਰਿਹਾ, ਜਿੱਥੇ ਇਹਨਾਂ ਦੇ ਮਾਂ-ਬਾਪ ਨੂੰ ਮੁਬਾਰਕਬਾਦ ਦਿੰਦਾ, ਉੱਥੇ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸ ਬੱਚੇ 'ਤੇ ਆਪਣਾ ਮਿਹਰ ਭਰੇ ਹੱਥ ਰੱਖਣ, ਅੱਗੇ ਜਾ ਕੇ ਇਹ ਚੰਗੀ ਪਰਫਾਰਮੈਂਸ ਦਿਖਾ ਕੇ ਆਪਣੇ ਕੋਚ ਕਾਲਾ ਜੀ ਦਾ, ਆਪਣੇ ਮਾਂ-ਬਾਪ ਦਾ, ਸਾਡੇ ਸ਼ਹਿਰ ਦਾ ਨਾਂ ਉੱਚਾ ਕਰਨ, ਤਾਂ ਕਿ ਇਹਨੂੰ ਦੇਖ ਕੇ ਹੋਰ ਨੌਜਵਾਨ ਵੀ ਪ੍ਰੇਰਿਤ ਹੋ ਕੇ ਖੇਡਾਂ ਵੱਲ ਲੱਗਣ, ਨਸ਼ਿਆਂ ਤੋਂ ਬਚਣ, ਕਿਉਂਕਿ ਖੇਡਾਂ ਇੱਕੋ ਇੱਕ ਮਾਧਿਅਮ ਹੈ ਜਿਹਦੇ ਰਾਹੀਂ ਜਿਹੜਾ ਨੌਜਵਾਨ ਹੈ ਉਹ ਨਸ਼ੇ ਤੋਂ, ਇਹ ਗਲਤ ਰਸਤੇ ਤੋਂ ਹਟ ਕੇ ਖੇਡਾਂ ਵੱਲ ਧਿਆਨ ਹੁੰਦਾ। ਅਤੇ ਮੈਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਇਹਦੇ ਮਾਂ ਬਾਪ ਦਾ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੱਚੇ ਦੀ ਇਹ ਸੋਚ ਨੂੰ ਅੱਗੇ ਵਧਾਇਆ। ਇਹਦੇ ਪਤਾ ਲੱਗਿਆ ਵੀ ਇਹਦੇ ਬਾਪ ਵੀ ਬੜੇ ਵਧੀਆ ਜਿਹੜੇ ਕ੍ਰਿਕਟਰ ਸੀਗੇ, ਉਹ ਇੱਕ ਫਾਸਟ ਬੋਲਰ ਸੀ। ਫਾਸਟ ਅਤੇ ਸਪਿਨ ਦਾ ਸੁਮੇਲ ਜਿਹੜਾ ਅਨਮੋਲ ਨਿਕਲਿਆ ਹੁਣ, ਅਤੇ ਇਹ ਮਹਾਰਾਜ ਕਰੇ ਵੀ ਬਹੁਤ ਬੁਲੰਦੀਆਂ 'ਤੇ ਜਾਵੇ।
ਅੱਛਾ ਐਮਐਲਏ ਸਾਹਿਬ, ਸਪੋਰਟਸ ਕੋਟੇ ਨੂੰ ਅ, ਜਿਹੜਾ ਤਵੱਜੋ ਦਿੱਤੀ ਜਾ ਰਹੀ ਸੀ ਕਿ ਕੋਈ ਵੀ ਨੌਜਵਾਨ ਅਗਰ ਵਧੀਆ ਖੇਡੇਗਾ, ਵਧੀਆ ਪਰਫਾਰਮ ਕਰੇਗਾ, ਪੰਜਾਬ ਦਾ ਨਾਮ ਰੋਸ਼ਨ ਕਰੇਗਾ, ਉਹਨੂੰ ਸਰਕਾਰ ਐਪਰੀਸ਼ੀਏਟ ਵੀ ਕਰੇਗੀ, ਤਾਂ ਕੋਈ ਲੱਗਦਾ ਕਿ ਤੁਹਾਡੇ ਇਲਾਕੇ
ਦੇਖੋ, ਕਿੰਨੇ ਕਿੰਨੇ ਖਿਡਾਰੀ ਹੁਣ ਤੱਕ ਡੀ ਐਸ ਪੀ, ਇੰਸਪੈਕਟਰ ਸਿੱਧੇ ਬਣਾਏ ਨੇ, ਅਤੇ ਮੈਂ ਅਨਮੋਲ ਵਿੱਚੋਂ ਵੀ ਦੇਖ ਰਿਹਾ ਵੀ ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕਿੱਡਾ ਵੱਡਾ ਅਫਸਰ ਬਣ ਕੇ ਸਾਡੇ ਮੂਹਰੇ ਖੜ੍ਹਾ ਹੋਊਗਾ। ਉਹਦੇ ਲਈ ਮੈਂ ਦਿਲੋਂ ਅਰਦਾਸ ਵੀ ਕਰਦਾ।
ਕੀ ਨਾਮ ਹੈ ਤੁਹਾਡਾ ਔਰ ਅਨਮੋਲ ਜੀ ਦੇ ਤੁਸੀਂ ਕੀ ਲੱਗਦੇ?
ਮੈਂ ਅਮਨਜੀਤ ਸਿੰਘ ਮੇਰਾ ਨਾਮ ਹੈ ਜੀ, ਮੈਂ ਅਨਮੋਲ ਦਾ ਚਾਚਾ ਜੀ ਹਾਂ।
ਜੀ ਅੱਛਾ ਸਰ, ਕਿਸ ਤਰੀਕੇ ਦੀ ਗਾਈਡੈਂਸ ਰਹੀ ਆ, ਕਿਉਂਕਿ ਆਮ ਤੌਰ ਤੇ ਅਨਮੋਲ ਨੇ ਹੁਣ ਜਗ੍ਹਾ ਬਣਾ ਲਈ ਅੰਡਰ ਨਾਈਨਟੀਨ ਦੇ ਵਿੱਚ?
ਦੇਖੋ ਜੀ, ਗਾਈਡੈਂਸ ਤਾਂ ਇਹਦੇ ਫਾਦਰ ਅਤੇ ਪੂਰੀ ਉਹਨਾਂ ਦੀ ਸਪੋਰਟ ਰਹੀ ਹੈ। ਨਾਲ ਜਿੰਨੀ ਕੁ ਸਾਡੀ ਲੋੜ ਪੈਂਦੀ ਸੀ, ਅਸੀਂ ਸਪੋਰਟ ਪੂਰੀ ਕਰਦੇ ਸੀ। ਇਹਨੂੰ ਛੋਟੇ ਹੁੰਦੇ ਤੋਂ ਹੀ ਖੇਡਦੇ ਦੇਖ ਰਹੇ ਹਾਂ ਅਤੇ ਸ਼ੁਰੂ ਤੋਂ ਹੀ ਸੀਗਾ ਵੀ ਇਹ ਬੱਚਾ ਕੁਛ ਨਾ ਕੁਛ ਕਰੂਗਾ, ਕਿਉਂਕਿ ਪੂਰਾ ਮਿਹਨਤੀ ਹੈ। ਸੱਤ ਸਾਲ ਦੀ ਉਮਰ ਤੋਂ ਇਹਨੇ ਮਿਹਨਤ ਕਰਨੀ ਸ਼ੁਰੂ ਕੀਤੀ ਸੀ ਅਤੇ ਅੱਜ ਇਸ ਮੁਕਾਮ 'ਤੇ ਪਹੁੰਚਿਆ ਵੀ ਇਹਨੂੰ ਅੰਡਰ ਨਾਈਨਟੀਨ 'ਚ ਜਗ੍ਹਾ ਮਿਲੀ ਹੈ।
ਅੱਛਾ ਸਰ, ਕਿੱਦਾਂ ਦਾ ਸਹਿਯੋਗ ਰਿਹਾ ਫੈਮਿਲੀ ਦਾ? ਆਮ ਤੌਰ ਤੇ ਫੈਮਿਲੀ ਦਾ ਇਹ ਹੁੰਦਾ ਕਿ ਪਹਿਲਾਂ ਪੜ੍ਹੋ, ਫਿਰ ਅੱਗੇ ਵਧੋ।
ਨਹੀਂ, ਫੈਮਿਲੀ ਦਾ ਪੂਰੀ ਸਪੋਰਟ ਰਹੀ ਹੈ ਜੀ, ਕਿਉਂਕਿ ਸ਼ੁਰੂ ਤੋਂ ਹੀ ਇਹਦਾ ਸ਼ੌਂਕ, ਇਹਦੇ ਫਾਦਰ ਦਾ ਵੀ ਅਤੇ ਇਹਦਾ ਕ੍ਰਿਕਟ ਦਾ ਹੀ ਸ਼ੌਂਕ ਸੀਗਾ। ਇਸ ਕਰਕੇ ਸਟੱਡੀ ਦਾ ਜ਼ਿਆਦਾ ਪ੍ਰੈਸ਼ਰ ਨਹੀਂ ਪਾਇਆ ਵੀ ਚਲੋ ਬੱਚਾ ਨਾਲ ਨਾਲ ਪੜ੍ਹੇ ਅਤੇ ਸਟੱਡੀ ਕਰੇ। ਜਿੰਨਾ ਕੁ ਕਰ ਸਕਦਾ ਸੀ ਸਟੱਡੀ, ਉਨੀ ਕੁ ਇਹਨੂੰ ਸਟੱਡੀ ਕੀਤੀ ਇਹਨੇ। ਨਾਲ ਨਾਲ ਹੁਣ ਟੈਂਨਥ 'ਚ ਪੜ੍ਹ ਰਿਹਾ ਅਤੇ ਜ਼ਿਆਦਾ ਸਮਾਂ ਇਹ ਕ੍ਰਿਕਟ ਨੂੰ ਹੀ ਦਿੰਦਾ ਆਪਦਾ।
ਜੀ, ਹੁਣ ਜਾ ਰਹੇ ਨੇ ਆਸਟ੍ਰੇਲੀਆ, ਲੱਗਦਾ ਆਪਣੇ ਭਾਰਤ ਦਾ ਨਾਮ ਰੋਸ਼ਨ ਹੋ ਰਿਹਾ। ਦੂਸਰੇ ਪਾਸੇ ਕਿਸ ਤਰੀਕੇ ਦੀ ਸਰਕਾਰ ਤੋਂ ਅਪੀਲ?
ਦੇਖੋ ਜੀ, ਅਸੀਂ ਤਾਂ ਇਹਨੂੰ ਸ਼ੁਰੂ ਤੋਂ ਹੀ, ਜਦੋਂ ਤੋਂ ਇਹ ਖੇਡ ਰਿਹਾ, ਅਸੀਂ ਤਾਂ ਇਹਨੂੰ ਹਰਭਜਨ ਸਿੰਘ ਦੀ ਜਗ੍ਹਾ 'ਤੇ ਹੀ ਦੇਖ ਰਹੇ ਹਾਂ ਵੀ ਆਉਣ ਵਾਲਾ ਇੰਡੀਆ ਦਾ ਹਰਭਜਨ ਸਿੰਘ ਇਹੀ ਬਣੂਗਾ। ਸਾਡੀ ਤਾਂ ਇਹੀ ਤਮੰਨਾ ਅਤੇ ਸਰਕਾਰ ਅੱਗੇ ਅਪੀਲ ਹੈ ਵੀ ਜਿਵੇਂ ਬੱਚੇ ਜਿੰਨਾ ਵੀ ਪੰਜਾਬ ਦੇ ਜਾਂ ਕੋਈ ਵੀ ਬੱਚੇ ਗੇਮ 'ਚ ਅੱਗੇ ਜਾਂਦੇ ਆ, ਉਹਨਾਂ ਦੀ ਵੱਧ ਤੋਂ ਵੱਧ ਸਰਕਾਰ ਨੂੰ ਸਪੋਰਟ ਕਰਨੀ ਚਾਹੀਦੀ ਹੈ ਵੀ ਜਿੱਥੇ ਵੀ ਇਕਿਊਪਮੈਂਟ ਦੀ ਜਾਂ ਕਿਸੇ ਵੀ ਚੀਜ਼ ਦੀ ਲੋੜ ਆ ਤਾਂ ਸਰਕਾਰ ਉਹ ਪੂਰੀ ਕਰੇ।